ਕਿਹੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੀ ਸੀਗੇ ਪਹਿਲਾਂ ਤੋਂ ਆਪਣੀ ਤੋਂ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਤੇ ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੂੰ ਗੋਲੀਆਂ ਚੱਲ ਰਹੀਆਂ ਸੀਗੀਆਂ ਇਹ ਗੋਲੀਆਂ ਨਾਦ ਕਰੋਂ ਭੱਜ ਗਿਆ ਗਵਾਂਡੀ ਉੱਥੇ ਸਾਰੇ ਦੁਕਾਨੇ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਮਾਤਾ ਦੇ ਵੀ ਪੱਟੇ ਚ ਲੱਗੀ ਆ ਮੇਰੇ ਤੇ ਵੀ ਗੋਲੀਆਂ ਮੈਂ ਖੇੜੀ ਹਲ ਬੱਬੇ ਨੂੰ ਕੁੜੀ ਗਈ ਸੀ बार-बार ਮੈਂ ਤਾਂ ਦਿਲ ਦੀ ਮੰਗ ਕਰਦੇ ਸੀ ਕਿ ਨਸ਼ਾ ਕਰਦਾ ਤੇ ਵਿਚਾਰ ਵਰ ਕੁੜੀ ਲੜ ਕੇ ਦੌਰ ਤਿੰਨ ਮਹੀਨੇ ਹੋ ਗਏ ਕੁੜੀ ਨੂੰ ਮੇਰੇ ਕੋ ਘਰੇ ਬੈਠੀ ਨੂੰ ਇਹ ਤਿੰਨੇ ਜਣੇ ਇਹਦੇ ਨਾਲ ਹੋ ਰਿਹਾ ਸੀ ਦੋ ਰਵਾਲਵਰ ਸੀ ਤੇ ਇਹਨਾਂ ਤੋਂ ਦੋ ਰਵਾਲਵਰ ਨਾਲ ਇਹਨੇ ਗੋਲੀਆਂ ਮਾਰੀਆਂ ਬਾਬੇ ਨੇ ਕਿਹਦੀ ਲੱਖ ਤੋਂ ਵੀ ਮਾਰੀ ਆ ਹੈ ਕਹਿੰਦਾ ਮੈਂ ਲੈ ਕੇ ਜਾਊਗਾ ਨਹੀਂ ਤੁਹਾਨੂੰ ਮਾਰੂਗਾ ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਗਾ ਸੀ ਤੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਠਾ ਰੱਖਿਆ ਡਰ ਬੁਰੀ ਤਰ੍ਹਾਂ ਕਿ ਤੇਰੇ ਮਾਪਾ ਪਤ ਮੈਂ ਮਾਰ ਦੂੰ ਤੇਰੀ ਮਾਂ ਨੂੰ ਮਾਰ ਦੂੰ ਤੇਰੇ ਭਾਈ ਨੂੰ ਮਾਰ ਦੂੰ ਉਹ ਡਰਾਈ ਪਈ ਆ ਮੇਰੀ ਕੁੜੀ ਪੜਨਾ ਚਾਹਦੀ ਹੈ ਪੜਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਖੇੜੀ ਵਾਲੇ ਬਾਬੇ ਨੇ ਮਾਰੀ ਆਪਣੇ ਸੱਸ ਦੇ ਗੋਲੀ ਇਸ ਵੇਲੇ ਦੀ ਫਤਿਹਗੜ੍ਹ ਸਾਹਿਬ ਤੋਂ ਵੱਡੀ ਖਬਰ ਆ ਰਹੀ ਹੈ ਜਿੱਤੇ ਖੇੜੀ ਵਾਲੇ ਬਾਬੇ ਨੇ ਆਪਣੀ ਸੱਸ ਤੇ ਆਪਣੇ ਸਾਲੇ ਦੇ ਗੋਲੀ ਮਾਰੀ ਹੈ ਪੱਟ ਦੇ ਵਿੱਚ ਗੋਲੀ ਮਾਰੀ ਹੈ ਆਪਣੇ ਸਹੁਰੇ ਘਰ ਜਾ ਕੇ ਆਪਣੀ ਸੱਸ ਤੇ ਸਾਲੇ ਦੇ ਗੋਲੀ ਮਾਰੀ ਹੈ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਕਰੇਲੂ ਕਲੇਸ਼ ਚੱਲਦਾ ਪਿਆ ਸੀ ਕਾਫੀ ਚਿਰਾਂ ਤੋਂ ਤੇ ਜਿਸ ਤੋਂ ਬਾਅਦ ਅੱਜ ਗੁੱਸੇ ਦੇ ਵਿੱਚ ਆ ਕੇ ਖੇੜੀ ਵਾਲੇ ਬਾਬੇ ਨੇ ਫੋਰਚਨਰ ਦੇ ਵਿੱਚ ਜਾ ਕੇ ਸਹੁਰੇ ਘਰ ਆਪਣੀ ਸੱਸ ਤੇ ਸਾਲੇ ਤੇ ਗੋਲੀ ਮਾਰੀ ਹੈ ਤਾਂ ਜਿਸ ਤੋਂ ਬਾਅਦ ਗੋਲੀ ਲੱਗਣ ਤੋਂ ਬਾਅਦ ਹੁਣ ਸੱਸ ਤੇ ਸਾਲਾ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਸੱਸ ਨੇ ਕਿਹਾ ਕਿ ਉਹ ਪਛਤਾ ਰਹੀ ਹੈ ਕਿ ਉਸਨੇ ਆਪਣੀ ਕੁੜੀ ਖੇੜੀ ਵਾਲੇ ਬਾਬੇ ਨੂੰ ਦਿੱਤੀ ਹੈ ਉਹ ਹੁਣ ਪਛਤਾ ਰਹੀ ਹੈ ਆਖਿਰ ਕੀ ਆ ਪੂਰਾ ਮਾਮਲਾ ਉਥੋਂ ਨੂੰ ਖੇੜੀ ਵਾਲੇ ਬਾਬੇ ਦੇ ਸਾਲੇ ਤੇ ਸੱਸ ਦੇ ਕੋਲੋਂ ਸੁਣਾਉਂਦੇ ਆ ਮੈਂ ਖੇੜੀ ਵਾਲੇ ਬਾਬੇ ਨਾਲ ਉਹਦੀ ਕੁੜੀ ਗਈ ਸੀ ਬਾਰ-ਬਾਰ ਮੈਂ ਤੋਂ ਦਾਜ ਦੀ ਮੰਗ ਕਰਦੇ ਸੀਗੇ ਨਸ਼ੇ ਕਰਦਾ ਤੇ ਵਿਚਾਰ ਵਰਤੂ ਲੜਕੇ ਤੋਰਤੀ ਬੁੱਲਾਇਆ ਹੁੰਦੇ ਅਸੀਂ ਫੇਰ ਤੋਰਦੇ ਲੈ ਹੁਣ ਵੀ 3 ਮਹੀਨੇ ਹੋ ਗਏ ਕੁੜੀ ਤੇ ਮੇਰੇ ਕੋ ਘਰੇ ਬੈਠੀ ਨਾ ਇੱਕ ਦਿਨ ਰਾਤ ਨੂੰ 1:30 ਵਜੇ ਆਇਆ ਅਸੀਂ ਪੁਲਿਸ ਨੂੰ ਕਾਲ 112 ਤੇ ਉਹਦੇ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹੋ 3 ਵਜੇ ਮੇਰੇ ਘਰੇ ਆਏ ਸੀ ਅੱਜ ਵੀ 3 ਜਾਣੇ ਆਏ ਸੀ ਤੇ ਮੇਰੀ ਮਾਂ ਨੂੰ ਉਠਾ ਲਿਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਤਿੰਨੇ ਜਾਣੇ ਇਹਦੇ ਨਾਲ ਹੋਰ ਆ ਵੀ ਸੀ ਦੋ ਰਵਾਲ ਵਰਸੀ ਦੇ ਇਹਨਾਂ ਤੋਂ ਦੋਹਰਵਾਲ ਵਰ ਨਾਲੇ ਕੱਤੇ ਗੋਲੀਆਂ ਮਾਰਦੇ ਬਾਪੇ ਦੇ ਮੇਰੇ ਲੱਤ ਤੋਂ ਵੀ ਮਾਰੀ ਆਹ ਕਹਦਾ ਮੈਂ ਲੈ ਕੇ ਜਾਊਂਗਾ ਨਹੀਂ ਤੁਹਾਨੂੰ ਮਾਰੂਗਾ ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਂਦਾ ਸੀ ਤੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ ਡਰ ਬੁਰੀ ਤਰ੍ਹਾਂ ਕਿ ਤੇਰੇ ਮਾਪੇ ਪਰ ਮੈਂ ਮਾਰ ਦੂੰ ਤੇਰੇ ਮਾਪੇ ਨੂੰ ਮਾਰ ਦੂੰ ਤੇਰੇ ਭਾਈ ਨੂੰ ਮਾਰ ਦੂੰ ਉਹ ਡਰਾਈ ਪਈ ਆ ਹੁਣ ਮੇਰੀ ਕੁੜੀ ਪੜਨਾ ਚਾਹੁੰਦੀ ਆ ਪੜਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ ਮੈਂ ਫੀਸ ਭਰੀ ਹੋਈ ਆ ਕਿੰਨੇ ਵਜੇ ਆਏ ਸੀ ਕੀ ਮਾਮਲਾ ਹੋਇਆ ਇਹ ਸਵਾ 3 ਵਜੇ ਮੇਰੇ ਘਰੇ ਆਇਆ ਤਾਂ ਪੁਲਿਸ ਨੂੰ ਵੀ ਫੋਨ ਕੀਤਾ ਤੇ ਮੈਨੂੰ ਕਹਿੰਦਾ ਮੈਂ ਕਹਿੰਦਾ ਤੂੰ ਦੂਜਾ ਤੇ ਮੇਰੀ ਕੰਦਰੀ ਟੱਪ ਸਕਦਾ ਇਹ ਕਹਿੰਦਾ ਸੀ ਕਹਿੰਦਾ ਕੋਈ ਖਾੜਕੂ ਆ ਕਹਿੰਦਾ ਮੇਰੇ ਨਾਲ ਬਰੱਬੇ ਦਾ ਬਰੱਬਾ ਬਰੱਬੇ ਦਾ ਕੋਈ ਬੰਦਾ ਸੀਗਾ ਉਹਦੇ ਨਾਲ ਕੁਣ ਨੂੰ ਪਤਾ ਮੈਂ ਪਹਿਲੀ ਵਾਰ ਦੇਖਿਆ ਮੈਂ ਤਾਂ ਪੈਰਾ ਚ ਵੱਜ ਵੀ ਰੱਖੀ ਕਿ ਵੀਰੇ ਮੈਂ ਨਹੀਂ ਅੱਜ ਕੁੜੀ ਤੋਂ ਹਾਂ ਕਿ ਵੀ ਆਕ ਉਸ ਕਰਦਾ ਮੈਂ ਅੱਜ ਤੁਹਾਨੂੰ ਦਰਵਾਜ਼ਾ ਦਿਖਾਉਂ ਸਰਪੰਚ ਦਰਵਾਜ਼ਾ ਦਿਖਾਉਂ ਦਿੱਤੀ ਹਾਂ ਵੀ ਆਜਾ ਲੋਕ ਦੇਖਦੇ ਮੇਰੀ ਤਾਂ ਪਿਛਲੇ ਦਵਾਜੇ ਵੱਲ ਨੂੰ ਮੈਂ ਕਿੱਥੇ ਜਾ ਰਹੀ ਜਦੋਂ ਇਹਨਾਂ ਰਮਾਲ ਬੰਦਾ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਮੇਰਾ ਮੇਰੇ ਗੱਲਾਂ ਦਾ ਸਾਹਮਣੇ ਦੁਨੀਆਂ ਤੇ ਲੈ ਕੇ ਲਿਆ ਮੈਂ ਕੋਈ ਚਲੇ ਜਾਂ ਨਹੀਂ ਮਤਲਬ ਇਹ ਕਿੰਨੀਆਂ ਚਲਾਈਆਂ ਦਰਵਾਜ਼ੇ ਵੱਲ ਤੇ ਬੱਜੀ ਗੋਲੀ ਤੇਰੇ ਪੱਟ ਤੇ ਗੋਲੀ ਦਿੱਤੀ ਆ ਪਿੱਛੇ ਲੱਤ ਤੇ ਗੋਲੀ ਵੱਜ ਕੇ ਬੁਰੇ ਅੱਲੋਕ ਜੀ ਤੁਸੀਂ ਕਹਿੰਦੇ ਸੀ ਕਿ ਪਹਿਲਾਂ ਵੀ 112 ਤੱਕ ਪੇਲਟ ਕੀਤੀ ਸੀ ਕਿ ਕਿਦੋਂ ਰਾਤ ਨੂੰ ਇਹਨੇ ਮੈਨੂੰ ਕਹਿੰਦਾ ਕੈਮਰਾ ਕਿਤਾ ਮੇਰੇ ਦਰਵਾਜ਼ੇ ਤੋੜੇ ਪਹਿਲੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ ਜੀ ਜੀ ਮੰਗ ਕਰਦੇ ਹੋ ਮੈਂ ਸਾਹਬ ਦੇ ਪੰਕ ਕਰਦੀ ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਤੇ ਪਹਿਲਾਂ ਵੀ ਦੋ ਦਿਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੀ ਸੀਗੇ ਪਹਿਲਾਂ ਤੋਂ ਆਪਣੇ ਤੋਂ ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ ਰਿਸ਼ਤੇਦਾਰਾਂ ਦੇ ਘੱਟ ਕਰਕੇ ਫੇਰ ਲੈ ਜਾਂਦੇ ਸੀਗੇ ਇਹ ਪਹਿਲਾਂ ਇਹ ਆ ਕਿ ਇੱਕ ਵਾਰੀ ਰਾਤ ਨੂੰ 1:30 ਵਜੇ ਉਦੋਂ ਵੀ ਦਰਵਾਜ਼ੇ ਤਨੂਜੇ ਭੰਨ ਗਿਆ ਮਾਰਨ ਨੂੰ ਲੱਗਿਆ ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਈਏ ਅੱਗੇ ਅਗਲੇ 2-4 ਵਜੇ ਆ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਕਿ ਪਹਿਲੇ ਹੀ 112 ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੂੰ ਗੋਲੀਆਂ ਚੱਲ ਰਹੀਆਂ ਸੀਗੀਆਂ ਇਹ ਗੋਲੀਆਂ ਮਾਤਾ ਘਰੋਂ ਭੱਜ ਲਿਆ ਗਵੰਟੀ ਉੱਥੇ ਸਾਰੇ ਦੁਬਾਰਾ ਨੇ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਮਾਤਾ ਦੇ ਵੀ ਪੱਟੇ ਚ ਲੱਗੀ ਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਕੀ ਮੰਗ ਰਹੇ ਹੋਰ ਮੁੰਡੇ ਲੱਤ 'ਚ ਗੋਲੀ ਖਾਣ ਇਹ ਆਪਣੀ ਸਪਾਰਚਾਂ ਸਪੂਰਸ਼ਾ ਪਵਾ ਕੇ ਪਿਛਲੀ ਵਾਰੀ ਵੀ ਹਰੇਕ ਵਾਰੀ ਬੇਸ ਨੂੰ ਦਬਜਾਂਦਾ ਜੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਅਸੀਂ ਆਪਣੀ ਕੁੜੀ ਦਾ ਖੇੜਾ ਜਣਾਉਣ ਆਏ ਸੀ ਤੋਂ ਇਹ ਇਨੇ ਕਰਦੇ ਆ ਕੇ ਦੋ ਵਾਰ ਛੱਡ ਕੇ ਹਮਲਾ ਕਰੀ